ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਮਿੱਤਰੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਲਓ ਫਿਰ ਤੁਹਾਨੂੰ ਅੱਜ ਫਾਰਮ ਦਿਖਾਈਏ ਤੇ ਫਾਰਮ ਵੱਖਰਾ ਕੁਛ ਤੇ ਘੋਨੀਆਂ ਜ਼ਿਆਦਾ ਨੇ, ਮਤਲਬ ਸਿੰਗ ਦਾਗੇ ਹੋਏ ਸਾਰੀਆਂ ਦੇ, ਹਨਾ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲ, ਤੁਹਾਨੂੰ ਦਿਖਾਉਂਦੇ ਆ ਕੱਲੀ ਕੱਲੀ ਪਸ਼ੂ।
ਪਟਿਆਲਾ ਯੂਨੀਵਰਸਿਟੀ ਵਾਲੇ ਵੀ ਰਿਕਮੈਂਡ ਕਰਦੇ ਨੇ ਵੀ ਤੁਸੀਂ ਸਿੰਘ ਕੱਢੋ।
ਹਾਂ, ਆ ਜਾਓ ਵੀਰੇ, ਦਿਖਾਉਂਦੇ ਆ ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈਗਾ ਇਹ ਪਹਾੜੀਪੁਰ, ਚੀਕਾ ਰੋਡ ਤੇ ਪਹਾੜੀਪੁਰ। ਆ ਜਾਓ ਜੀ।
ਦੱਸੀ ਡਿਟੇਲ ਕੱਲੇ ਕੱਲੇ।
ਆਇਆ ਦਵਿੰਦਰ, ਉਰੇ ਬਣਾ ਲਾ ਵੀਰੇ, ਕਿ ਇੱਧਰੋਂ ਬਣਾਉਣੀ ਆ? ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੇ ਦੱਸਿਓ ਕਿਹੜੇ ਪਿੰਡ ਖੜੇ ਆਪਾਂ, ਥੋੜ੍ਹਾ ਜਿਹਾ ਉਹਨਾਂ ਨੂੰ ਹੋ ਜਾਓ।
ਪਹਾੜੀਪੁਰਾ ਜੀ, ਜ਼ਿਲ੍ਹਾ ਪਟਿਆਲਾ ਜੀ।
ਪਿੰਡ ਪਹਾੜੀਪੁਰ ਹੈ, ਜ਼ਿਲ੍ਹਾ ਪਟਿਆਲਾ। ਕਿੱਥੇ ਕੁ ਪੈਂਦਾ ਇਹ ਪਹਾੜੀਪੁਰ?
ਇਹ ਪੰਜੋਲੇ ਕੋਲ ਹੈ ਜੀ, ਚੀਕੇ ਰੋਡ 'ਤੇ।
ਪੰਜੋਲਾ। ਪੰਜੋਲਾ ਤਾਂ ਨਹੀਂ ਐਡਾ ਮਸ਼ਹੂਰ ਹੋਣਾ ਮੈਨੂੰ ਲੱਗਦਾ, ਅੱਗੇ ਬਲਬੇੜਾ ਜ਼ਿਆਦਾ ਮਸ਼ਹੂਰ ਆ, ਇੱਧਰੋਂ ਡਕਾਲਾ ਜ਼ਿਆਦਾ ਮਸ਼ਹੂਰ ਆ, ਹੈ ਨਾ ਜੀ?
ਬਲਬੇੜਾ, ਹਾਂਜੀ। ਹਾਂਜੀ ਹਾਂਜੀ।
ਤੇ ਦੱਸਿਓ ਫਿਰ, ਇਹ ਸ਼ੁਰੂ ਕਰਿਓ, ਫਿਰ ਆਪਾਂ ਕਰਦੇ ਹਾਂ ਅੱਗੇ ਗੱਲਬਾਤ। ਇਹ ਕਿਵੇਂ ਆ?
ਇਹ ਇਹ ਆਪਣੀ ਘਰ ਦੀ ਮੱਝ ਹੈ ਜੀ, ਅੱਠਵੇਂ ਸੂਏ, ਨੌਵੇਂ ਸੂਏ ਵਾਸਤੇ ਗੱਭਣ ਹੋਈ ਜੀ ਰਤਨ ਤੋਂ।
ਹੂੰ। ਅੱਛਾ, ਰਤਨ।
ਅਠਾਰਾਂ ਪਲੱਸ ਚੱਲਦੀ ਹੈ ਜੀ।
ਓਕੇ।
ਹੁਣ ਗੱਭਣ ਹੋ ਗਈ ਜੀ।
ਹਾਂ, ਇਹ ਆਪ ਕਿਹੜੇ ਉਹਦੀ ਆ, ਪਤਾ ਕੁਛ?
ਬਾਕੀ ਅੱਗੇ ਇਹਦੀਆਂ ਕੱਟੀਆਂ ਨੇ ਜੀ ਸਾਰੀਆਂ। ਆਪ ਤਾਂ ਮੱਝ ਆਈ ਸੀ ਮੋੜਕਣੀ ਦਾ ਜੀ, ਕੱਟੀ ਆਈ ਸੀ ਨਾਲ।
ਅੱਛਾ, ਵੈਸੇ ਆਏ ਸੀ, ਹਨਾ। ਆ ਦੂਜੀ ਵਾਲੀ ਜਿਹੜੀ
ਇਹ ਪੀ ਸੀ ਪੰਜ ਸੌ ਪਝੱਤਰ ਦੀ ਹੈ ਜੀ।
ਪੀ ਸੀ ਪੰਜ ਸੌ ਪਝੱਤਰ ਦੀ ਆ।
ਹਾਂਜੀ, ਪਹਿਲੇ ਸੂਏ ਸੂਈ ਹੈ ਜੀ, ਹੁਣ ਗੱਭਣ ਹੋ ਗਈ ਤਿੰਨ ਮਹੀਨਿਆਂ ਦੀ।
ਹੂੰ, ਇਹ ਇੱਕ ਲਾਲੀ ਜੀ ਜ਼ਿਆਦਾ ਹਨਾ ਕਿ ਪਹਿਲਾਂ ਤੋਂ ਹੀ ਸਾਰੇ ਪਸ਼ੂਆਂ 'ਚ ਹੀ ਚੱਲਦੀ ਆ?
ਇਹ ਐਵੇਂ ਹੀ ਲਾਲੀ ਤਾਂ।
ਅੱਛਾ, ਇਹ ਕਿੰਨੇ ਚਿਰ ਦੀ ਹੋ ਗਈ?
ਇਸ ਇਹ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ ਜੀ।
ਅੱਛਾ,
ਇਹ ਅਲੀਸ਼ਾਨ ਨਾਲ ਗੱਭਣ ਹੈ ਜੀ ਹੁਣ।
ਅਲੀਸ਼ਾਨ ਤੋਂ ਗੱਭਣ।
ਹਾਂਜੀ। ਇਹ ਇਹਨੇ ਸਤਾਰਾਂ ਪਲੱਸ ਦਿੱਤਾ ਜੀ ਪਹਿਲੇ ਸੂਏ ਜੀ।
ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ? ਕਿੰਨੇ?
ਹੁਣ ਪਹਿਲੇ ਸੂਏ ਜੀ ਇਹ।
ਅੱਛਾ, ਪਹਿਲੇ ਸੂਏ ਹੀ ਆ ਇਹ?
ਦੋ ਦੰਦ ਜੀ। ਹਾਂਜੀ।
ਦੇਖਣ ਨੂੰ ਤਾਂ ਐਂ ਲੱਗਦੀ ਆ ਵੀ ਜ਼ਿਆਦਾ ਆ।
ਹੁਣ ਇਹਨੇ ਚੌਗੇ ਦੰਦ ਤੋੜੇ ਨੇ।
ਅੱਛਾ, ਦੋਵੇਂ ਪਹਿਲੇ ਸੂਏ ਨੇ, ਉਹ ਸਿੰਗ ਦਾਗਣ ਕਰਕੇ ਪਤਾ ਨਹੀਂ ਲੱਗਦਾ।
ਹਾਂਜੀ।
ਤੇ ਆ ਸਿੰਗਾਂ ਵਾਲਾ ਕੀ ਫਾਰਮੂਲਾ
ਇਹ ਸਿੰਗ ਵਾਲਾ ਜੀ ਬਸ ਸ਼ੌਂਕ ਜੀ।
ਸ਼ੌਂਕ।
ਹੈ?
ਇੱਕ ਕੱਟਾ ਪਾਲਿਆ ਸੀ ਇੱਕ, ਕੱਟੇ ਸਿੰਗ ਮੱਝ ਵਰਗੇ ਹੋ ਗਏ ਜੀ, ਉਹ ਸੇਲ ਨਹੀਂ ਹੋਇਆ ਵਧੀਆ, ਤਾਂ ਕਰਕੇ ਫਿਰ ਸਿੰਗ ਕੱਢਣ ਲੱਗੇ।
ਸ਼ੌਂਕ ਨੂੰ ਕਰਾਈਆਂ ਨੇ ਹੈ? ਅੱਛਾ, ਉਦੋਂ ਬਾਅਦ ਫਿਰ ਸਾਰਿਆਂ ਦੀ ਚੱਕਤਾ ਕੰਮ ਹੈ।
ਹਾਂਜੀ।
ਤੇ ਕਈ ਦੇ ਬਾਅਦ ਚ ਜੇ ਕੁੰਡੇ ਹੋ ਜਾਂਦੇ ਫਿਰ?
ਹੋਇਆ ਹੀ ਨਹੀਂ ਜੀ ਕਿਸੇ ਦਾ, ਫਿਰ ਮੁੜ ਕੇ ਰੱਖੇ ਹੀ ਨਹੀਂ ਜੀ ਮੈਂ।
ਅੱਛਾ, ਫਿਰ ਰੱਖੇ ਹੀ ਨਹੀਂ ਹੈਗੇ ਹੈ।
ਹਾਂਜੀ।
ਅਰੇ ਸਾਰੀਆਂ ਹੀ ਕੋਨੀਆਂ ਨੇ ਤਕਰੀਬਨ,
ਹਾਂਜੀ, ਕੋਨੀ ਸਾਰੀਆਂ।
ਫਿਰ ਇਹਦੇ ਤਾਂ ਕੋਈ ਚਿੰਤਾ ਵੀ ਨਹੀਂ ਹੋਣੀ ਵੀ।
ਨਾ ਜੀ, ਕੋਈ ਸੂ ਕੇ ਬੱਚਾ ਅੱਗੇ ਖੜਿਆ ਰਹਿੰਦਾ ਜੀ, ਦੇਖਣ ਦੀ ਲੋੜ ਹੀ ਨਹੀਂ।
ਅੱਛਾ,
ਹਾਂਜੀ।
ਬਹੁਤ ਵਧੀਆ ਬਾਈ। ਤੇ ਆਹ ਦੂਜੇ ਵਾਲੀ
ਇਹ ਐਸ ਐਮ ਛੇ ਸੌ ਵੀਹ ਦੀ ਹੈ ਜੀ, ਸੈਗ ਦੀ।
ਅੱਛਾ, ਇਹ ਸਾਈਕ ਦੇ ਸੀਮਨ ਦੀ ਹੈ ਹੈਂ।
ਹਾਂਜੀ, ਇਹ ਡਰਾਈ ਹੋ ਗਈ ਜੀ ਹੁਣ।
ਇਹ ਤਾਂ ਹੁਣ ਡਰਾਈ ਆ। ਹਾਂ,
ਇਹ ਵੀ ਪਹਿਲੇ ਸੂਏ ਸੀ, ਦੂਜੇ ਸੂਏ ਸੂ ਗਈ ਜੀ ਹੁਣ।
ਇਹ ਅੱਛਾ, ਪ- ਪਹਿਲਾਂ ਇੱਕ ਸੂਆ ਦਿੱਤਾ ਇਹਨੇ, ਹਨਾ?
ਹਾਂਜੀ, ਦੂਜੇ ਸੂਏ ਵਾਸਤੇ ਸੂਣਾ ਜੀ ਹੁਣ।
ਕਿੰਨਾ ਦੁੱਧ ਦਿੱਤਾ ਇਹਨੇ
ਇਹਨੇ ਵੀ ਸਤਾਰਾਂ ਪਲੱਸ ਦਿੱਤਾ ਜੀ।
ਸਤਾ- ਪਹਿਲੇ ਸੂਏ?
ਹਾਂਜੀ, ਪਹਿਲੇ।
ਦੋ ਦੰਦ ਮੁੱਕ
ਇਹਦੀ ਵੀਡੀਓ ਵੀ ਪਈ ਹੈ ਜੀ ਤਾਜੀ ਦੀ।
ਓਕੇ ਓਕੇ, ਬਹੁਤ ਵਧੀਆ ਫਿਰ ਤਾਂ ਯਾਰ।
ਹਾਂਜੀ, ਡਰਾਈ ਹੈ ਜੀ।
ਚਲੋ ਹੁਣ ਤਾਂ ਡਰਾਈ ਆ, ਪਰ ਬਹੁਤ ਵਧੀਆ ਫਿਰ ਜੇ ਇੰਨਾ ਦ- ਉਹ ਦਿੱਤਾ।
ਹਾਂਜੀ,
ਤੇ
ਗੱਬਣ ਕਿਹੜੇ ਤੇ
ਇਹ ਗੱਬਣ ਸੈਗ ਦੇ ਸੀਮਨ ਤੋਂ ਹੈ ਜੀ, ਚਾਲੀ ਜ਼ੀਰੋ ਪਚਾਨਵੇਂ।
ਹੁਣ ਫੇਰ ਸਾਈਕ ਤੋਂ?
ਹਾਂਜੀ,
ਓਕੇ, ਸਾਈਕ ਦਾ ਰਿਜ਼ਲਟ ਤੇਰੇ ਕੋਲ ਹੀ ਦੇਖਿਆ ਸੀ ਵੈਸੇ, ਘੱਟ ਦੇਖਿਆ ਸੀ ਕਿਉਂਕਿ ਜ਼ਿਆਦਾ।
ਪਹਿਲਾਂ ਮੇਰੇ ਕੋਲ ਇੱਕ ਮੱਝ ਸੀ ਜੀ, ਉਹ ਸੇਲ ਹੋ ਗਈ, ਉਹਨੇ ਅਠਾਰਾਂ ਪਲੱਸ ਦਿੱਤਾ ਜੀ।
ਅੱਛਾ, ਇਹ ਇਹ ਕਿ- ਝੋਟੀ ਕਿੰਨੇ ਚਿਰ ਦੀ ਹੋ ਗਈ?
ਬੀ ਐਮ ਦੋ ਸੌ ਚੌਂਹਠ ਦੀ।
ਇਹ ਤਿੰਨ ਮਹੀਨੇ ਦੀ ਗੱਭਣ ਹੋ ਗਈ, ਤਿੰਨ ਪਲੱਸ ਹੈ ਜੀ।
ਅੱਛਾ, ਗੱਭਣ ਹੋ ਗਈ ਇਹ। ਇਹਦੀ ਉਮਰ ਕਿੰਨੀ ਕੁ ਹੈ?
ਗੱਭਣ ਹੋ ਗਈ ਜੀ। ਇਹ ਦੋ ਕੁ ਸਾਲ ਦੀ ਹੈ ਜੀ ਹਲੇ।
ਅੱਛਾ, ਇਹ ਕਿਹੜੇ ਬੁੱਲ ਦੀ ਹੈ?
ਇਹ ਪੀ ਸੀ ਪੰਜ ਸੌ ਪਝੱਤਰ ਦੀ ਹੈ ਜੀ।
ਇਹ ਪੰਜ ਸੌ ਪਝੱਤਰ ਦੀ ਹੈ। ਹੈਂ, ਕੋਈ ਨੀਚੋਂ ਕੱਦ ਠੀਕ ਰਿਹਾ, ਮਤਲਬ ਨਾ ਬਾਹਲਾ ਛੋਟਾ ਨਾ ਬਾਹਲਾ ਵੱਡਾ, ਹਨਾ?
ਹਾਂਜੀ। ਹਾਂਜੀ, ਕੱਦ ਕਰ ਜੂਗੀ ਜੀ।
ਕੱਦ ਕਰ ਜੂ। ਹੁਣ ਆਹ ਵਿੱਚ ਇੱਕ ਫੇਰ ਸਿੰਗ ਵਾਲੀ ਆ ਗਈ।
ਇਹ ਅੱਡ ਮੱਝ ਦੀ ਹੈ ਜੀ, ਇਹ ਬੀ ਐਮ ਦੋ ਸੌ ਚੌਂਹਠ ਦੀ ਆ।
ਅੱਛਾ, ਬੀ ਐਮ ਦੋ ਸੌ ਚੌਂਹਠ ਦੀ, ਹਨਾ? ਇਹ ਲਾਲੀ ਫੇਰ ਇਹ ਵੀ ਫੜ ਗਈ।
ਹਾਂਜੀ, ਉਹ ਸੇਲ
ਇਹ ਕਿ ਚੱਕਰ ਕੀ ਹੈ? ਜਾਂ ਤਾਂ ਵੈਸੇ ਅੰਦਰ ਰਹਿਣ ਕਰਕੇ ਹੁੰਦਾ ਉਹ ਜ਼ਿਆਦੇ।
ਕੁਛ ਅੰਦਰ ਕਰਕੇ ਜੀ, ਕੁਛ ਹਰੇ ਕਰਕੇ ਵੀ ਹੁੰਦਾ ਜੀ ਵੱਧ।
ਬਲੱਡ ਲਾਈਨ ਵੀ ਹੈਗੀ ਆ ਕੁਛ, ਗਿੱਲੇ ਤੇ ਰਹਿਣ ਕਰਕੇ ਥੋੜਾ
ਅੱਛਾ, ਹਰੇ ਦਾ ਕੀ ਕਾਰਨ?
ਜ਼ਿਆਦਾ ਬਰਸੀਨ ਖਾਣ ਨਾਲ ਜੀ।
ਜਿਹਾ ਫਰਕ ਪੈ ਜਾਂਦਾ।
ਜ਼ਿਆਦਾ ਬਰਸੀਨ ਖਾਣ ਨਾਲ ਮੈਨੂੰ ਤਾਂ ਲੱਗਦਾ ਇਹੀ ਰੀਜਨ ਹੈ।
ਹਾਂਜੀ, ਹੁਣ ਗਰਮੀ 'ਚ ਬਲੈਕ ਹੋ ਜਾਣਗੇ, ਸਿਆਲ 'ਚ ਵੱਧ ਲਾਲੀ ਫੜਦੇ।
ਹੋ ਜਾਂਦੀਆਂ ਨੇ।
ਹਾਂਜੀ,
ਉਹ ਚਮੜੀ ਕਾਲੀ ਹੈ ਇਹਨਾਂ ਦੀ,
ਚਮੜੀ ਦਾ ਸਕਿਨ ਤਾਂ ਕਾਲੀ ਆ। ਹਾਂ, ਆ ਦੇਖੋ ਉੱਪਰੋਂ ਕੱਲੇ ਲਾਲੀ ਜੀ ਚਮਕਦੀ ਹੈ।
ਇਹਦੀ ਮਾਂ ਦਾ ਵੀ ਅਠਾਰਾਂ ਪਲੱਸ ਜੀ।
ਇਹ ਇਹ ਫਿਰ ਸਿੰਗ ਖੁੱਲੇ ਕਰ ਗਏ ਹੁਣ, ਇਹ- ਇਹਦਾ ਕੀ ਕਰੇਗਾ?
ਇਹ ਵੀ ਤਾਂ ਹੀ ਇਹਦੇ ਸਿੰਗ ਕੱਢੇ ਨਹੀਂ ਸੀ।
ਇਹ ਟ੍ਰਾਇਲ ਲਾਇਆ ਦੀ ਹੈ ਵੀ ਚੱਲ ਇਹਨੂੰ ਰੱਖ ਕੇ ਦੇਖਦੇ ਹਾਂ।
ਹਾਂਜੀ ਵੀ। ਹਾਂਜੀ, ਇਹ ਆਪ ਭੀਸ਼ਮ ਦੇ ਸੀਮਨ ਦੀ ਹੈ ਜੀ।
ਅੱਛਾ, ਇਹ ਭੀਸ਼ਮ ਦੇ ਸਿਮ ਦੀ ਹੈ। ਕਿਹੜੇ ਸਿਮ ਦੀ ਆ?
ਭੀਸ਼ਮ ਜੀ, A B C
Bhishm, sorry, A B C ਵਾਲੇ ਦੀ।
A B C ਦੀ।
Okay okay.
ਇਹ ਦੋ ਵਾਰੀ ਹੀਟ 'ਚ ਆ ਗਈ ਹਲੇ, ਇਹ ਆਈ ਕਰੀ ਨਹੀਂ।
ਚੱਲ ਹਜੇ ਕਰੀ ਵੀ ਨਾ, ਹਜੇ ਥੋੜਾ ਜਿਹਾ ਹੋਰ ਇਹਨੂੰ ਹੋ ਲੈਣ ਦੇ।
ਹਾਂਜੀ,
ਤੇ ਅਗਲੀ
ਇਹ ਵੀ ਭੀਸ਼ਮ ਦੀ ਹੈ ਜੀ।
ਇਹ ਵੀ ਭੀਸ਼ਮ ਦੀ ਆ।
ਹਾਂਜੀ, ਇਹ ਡੇਢ ਸਾਲ ਦੀ ਹੈ ਜੀ।
ਅੱਛਾ, ਇਹ ਡੇਢ ਸਾਲ ਦੇ। ਥੱਲੋਂ ਚੈੱਕ ਕਰੋ ਬਾਈ।
ਆਂਧਰ ਵਾਲੇ
ਤੇ ਇਹਦੇ ਵੀ ਸਿੰਗ ਦਾਗ ਤੇ ਇਹਦੇ।
ਹਾਂਜੀ,
ਚੰਗੀਆਂ ਨੇ ਦੋਵੇਂ ਕੱਟੀਆਂ, ਪੰਦਰਾਂ ਕੁ ਦਿਨਾਂ ਦਾ ਫਰਕ ਹੈ।
ਤੇ ਆਹ ਵਾਲੀ ਅੱਗੇ?
ਇਹਦੀ ਮਾਂ ਜੀ ਐਸ ਐਮ ਛੇ ਸੌ ਵੀਹ ਹੈ, ਉਹ ਖੜੀ ਹੈ ਆਪਣੇ ਕੋਲ। ਆਪ ਇਹ ਧਰੋਣ ਸੀਮਨ ਦੀ ਹੈ ਜੀ।
ਅੱਛਾ ਅੱਛਾ, ਇਹ ਵੀ ਏ ਬੀ ਸੀ ਦੀ ਧਰੋਣ ਦੀ ਹੈ।
ਏ ਬੀ ਸੀ ਏ ਦੀ। ਹਾਂਜੀ।
ਇਹਦੇ ਤੇ ਗੈਪ ਬਹੁਤ ਆ ਬਾਈ, ਹਨਾ?
ਹਾਂਜੀ,
ਗੈਪ ਗੂਪ ਬਹੁਤ। ਤੇ ਕੱਟੀ ਊਂ ਵੀ ਵੈਸੇ ਕਿੰਨੀ ਉਮਰ ਹੋ ਗਈ?
ਇਹ ਤੇਰਾਂ ਕੁ ਮਹੀਨਿਆਂ ਦੀ, ਤੇਰਾਂ ਚੌਦਾਂ।
ਤੇਰਾਂ ਮਹੀਨੇ ਦੀ ਆ।
ਹਾਂਜੀ।
ਵੈਸੇ ਇੱਕ ਗੱਲ ਦੱਸਦਾ ਮੈਂ ਤੈਨੂੰ, ਇਹ ਤੇਰੇ ਵਾਲੀ ਗੱਲ ਹੈਗੀ ਆ ਕਿਤੇ ਨਾ ਕਿਤੇ। ਨਹੀਂ, ਇਹ ਜੈਡ ਬਲੈਕ ਬਹੁਤ ਆਉਂਦੀਆਂ ਨੇ।
ਹਾਂਜੀ,
ਇਹ ਤਾਂ ਬਿਲਕੁਲ ਜੈਡ ਬਲੈਕ ਹੋ ਜਾਂਦੀਆਂ ਨੇ।
ਇਹ ਆਪਣਾ ਬੱਦਰਾ ਸੀਮਨ ਹੈ ਜੀ, ਏ ਬੀ ਸੀ।
ਇਹ ਏ ਬੀ ਸੀ ਦਾ ਬੱਦਰਾ ਹੈ।
ਹਾਂਜੀ।
ਇਹ ਉਹਦੀ ਹੈ।
ਹਾਂਜੀ।
ਇਹ ਵੀ ਫੀਮੇਲ ਹੈ।
ਹਾਂਜੀ, ਫੀਮੇਲ ਹੈ ਜੀ।
ਹੂੰ।
ਬਹੁਤ ਸੋਹਣਾ ਬਾਈ ਪਿੱਠ ਪੁੜਾ ਵੀ ਹਨਾ।
ਹਾਂਜੀ।
ਤੇ
ਪੰਜ ਮੰਥ ਦੀ ਹੈ ਜੀ।
ਅੱਛਾ, ਪੰਜ ਮਹੀਨੇ ਦੀ ਹੈ ਇਹ।
ਹਾਂਜੀ।
ਪੰਜ ਮਹੀਨੇ 'ਚ ਬਹੁਤ ਵਧੀਆ ਹਾਈਟ ਹੈ। ਤੇ ਆਹ ਨਾਲ ਵਾਲੀ ਇਹ ਇਹਦੀ ਕਿੰਨੀ ਉਮਰ ਹੋ ਗਈ?
ਇਹ ਕੋਹੀਨੂਰ ਦੀ ਹੈ ਜੀ। ਇਹ ਵੀ ਪੰਜ ਕੁ ਮਹੀਨਿਆਂ ਦੀ, ਦਸ ਪੰਦਰਾਂ ਦਿਨਾਂ ਦਾ ਫਰਕ ਹੈ ਜੀ ਦੋਨਾਂ ਦਾ ਆਪਸ 'ਚ।
ਪੰਜ ਮਹੀਨੇ ਦੀ। ਹਾਂ, ਇਹ ਬਹੁਤ ਚੰਗੀ ਆ ਥੱਲੋਂ। ਗੱਲ ਇਹਦੇ 'ਚ ਵੀ ਉਹੀ ਆ ਹਨਾ, ਲਾਲੀ ਇਹਦੇ 'ਚ ਵੀ ਜ਼ਿਆਦਾ।
ਹਾਂਜੀ।
ਇਹ ਫਿਰ ਤੇਰੇ ਇੱਕ ਹੈਗਾ ਕੋਈ ਨਾ ਕੋਈ ਕਾਰਨ ਹਨਾ?
ਹਾਂਜੀ, ਹਰੇ ਕਰਕੇ ਹੀ ਹੈ ਜੀ। ਹਾਂਜੀ।
ਇਹ ਹਰੇ ਦਾ ਹੀ ਤੈਨੂੰ ਪਤਾ ਹੋਊ ਜ਼ਿਆਦਾ, ਕਿਉਂਕਿ ਐਂ ਤਾਂ ਨਹੀਂ ਹੁੰਦਾ ਵੀ ਸਾਰੀਆਂ ਹੀ ਲਾਲ ਹੋਣ, ਇਹ ਤਾਂ ਨਹੀਂ ਹੈ।
ਹਰੇ ਦਾ ਹੀ ਹੈ ਬਸ।
ਹਰਾ ਕੁਛ ਗਿੱਲਾ ਥੋੜਾ ਜਿਹਾ।
ਥੋੜੀ ਇਹ ਮੈਨੂੰ ਲੱਗਦਾ ਨਾ ਕਈ ਕਿਸੇ ਮਿਨਰਲ ਦੀ ਘਾਟ ਵੀ ਹੈ ਡਾਕਟਰ, ਇਹ ਇਹ ਕਿਸੇ ਮਿਨਰਲ ਦੀ ਵੀ ਘਾਟ
ਪੱਕੇ ਕਰ। ਹਾਂਜੀ।
ਹਾਂਜੀ।
ਹੈ ਹਨਾ, ਜਿਹੜੀ ਉਹਦੇ ਕਾਰਨ ਵੀ ਹੁੰਦਾ ਨਾ ਇੱਕ।
ਇੱਕ ਇਹ ਪੱਕੇ ਕਰਕੇ ਜੀ, ਕੱਚੇ 'ਚ ਹੋਣ
ਪੱਕੇ ਕਰਕੇ ਹੈਗਾ ਬਈ।
ਹੂੰ, ਪੱਕੇ ਕਰਕੇ ਵੀ ਫਰਕ ਆ,
ਜ਼ਿਆਦਾ ਉਹ ਹੁੰਦਾ ਜੀ।
ਨਹੀਂ, ਪੱਕੇ ਕਰਕੇ ਹੁਣ ਲਾ ਲਓ ਬੈਠੇਗੀ ਇਹ ਸਾਰੀ।
ਪੱਕੇ ਕਰਕੇ ਜ਼ਿਆਦਾ ਫਰਕ ਆ।
ਹਾਂਜੀ।
ਤੇ ਹੁਣ ਫਿਰ ਅੱਗੇ ਦਾ ਕੀ ਟਾਰਗੇਟ ਹੈ?
ਬੈਠੇਗੀ ਇਹ।
ਅੱਗੇ ਵਧਾਵਾਂਗੇ ਜੀ ਹੁਣ ਹੋਰ।
ਬੈਠੇ ਗਿੱਲਾ ਫਰਸ਼ ਤੋਂ
ਅੱਛਾ,
ਵੀਹ ਕੁ ਡੰਗਰ ਕਰਨੇ ਨੇ ਜੀ।
ਬਾਲ ਫਿਰ ਲਾਲੀ ਕਰ
ਚੱਲ ਨੰਬਰ ਬੋਲ ਦੇ ਫਿਰ ਤੇਰਾ।
ਅਠੱਤਰ ਚੌਦਾਂ ਸੌ ਤੀਹ
ਰੋਟੀ
ਹੈ
ਤੇਤੀ, ਅਠੱਤਰ ਚੌਦਾਂ ਸੌ ਤੀਹ ਤੇਤੀ।
ਚਾਹੀਦੀ ਆ ਥੋੜੀ ਮੋਟੀ ਲਾ ਲਓ ਪਸ਼ੂਆਂ ਨੂੰ। ਰੋਟੀਆਂ ਹੋਰ ਦੁੱਗਣੀਆਂ
ਤੀਹ ਤੇਤੀ ਹੈ।
ਹਾਂਜੀ।
ਆਉਂਦੀਆਂ ਹੁਣ ਲਾ ਲਓ।
ਓਕੇ।
ਉਹ ਸੀਮਨ ਵੀ ਪਿਆ ਜੀ ਸਾਰਾ।
ਅੱਛਾ, ਤੁਹਾਨੂੰ ਦਿਖਾਈਏ ਬਾਈ, ਦੇਖੋ ਸ਼ੌਂਕ ਦੀ ਗੱਲ ਹੈ, ਐਵੇਂ ਨਹੀਂ ਹੈਗੀ।
ਦਰਦ ਮੰਨਦੇ ਨੇ ਲਾ ਲਓ, ਪੱਕੇ ਕਰਕੇ ਜ਼ਿਆਦਾ ਵੱਧ ਜਾਂਦਾ ਹੈ।
ਇਹ ਆ ਸਾਰੇ ਸੀਮਨ ਪਏ ਨੇ ਜਿੰਨੇ ਲਾਏ ਨੇ, ਕੱਲੇ ਕੱਲੇ ਦਾ ਰਿਕਾਰਡਾ ਟੈਗ ਵਿੱਚ ਲਾ ਕੇ ਨਾ ਦੀਵਾਰ 'ਚ ਇੱਥੇ ਹੀ ਰੱਖੇ ਹੋਏ ਨੇ।
ਕੱਚੇ ਨਿਕਲੇ ਹੋਏ ਨੇ ਦੇਖੋ ਸਾਰਿਆਂ ਦੇ ਪਿਛਲੇ ਪੈਰ ਚਿੱਟੇ ਚਿੱਟੇ ਹੋ ਗਏ ਨੇ।
ਇਹ ਦਿਖਾ ਵੀ ਦਿੰਦੇ ਆ।
ਹਾਂਜੀ ਹਾਂਜੀ।
ਜਿਹੜੀਆਂ ਉਰੇ ਖੜੀਆਂ ਨੇ ਸਾਰੀਆਂ ਹੀ, ਸਾਰਿਆਂ ਦੇ ਸੀਮਨ ਨੇ।
ਸਾਂਭ ਵਧੀਆ ਬਾਈ ਦੀ, ਪਰਿਵਾਰ ਸਾਂਭ ਰਿਹਾ, ਚੰਗੀ ਗੱਲ ਹੈ।
ਇਹ ਭਰੇ ਵੀ ਤਾਂ ਹੀ ਹੋਣੇ ਡਾਕਟਰ ਹਨਾ?
ਉਹ ਭਰੇ ਭਰੇ ਹੀ ਮੇਰੇ ਨਹੀਂ।
ਅੱਜ ਕੱਲ੍ਹ ਨਹੀਂ ਹੱਥ ਹੀ ਨਹੀਂ ਲਾਉਂਦਾ ਪਸ਼ੂਆਂ ਦਾ ਕੋਈ,
ਹਾਂ ਹਾਂ,
ਆਹ ਆਲੀਸ਼ਾਨ ਦਾ ਪਿਆ ਜੀ ਇਹ।
ਮਾੜਾ ਹੀ ਸਾਂਭ।
ਸਾਰੇ ਨੇ ਮਤਲਬ ਜਿਹੜੇ ਜਿਹੜੇ ਵੀ
ਚਾਲੀ ਜ਼ੀਰੋ
ਆ ਚਾਲੀ
ਹੈ।
ਪਚਾਨਵੇਂ।
ਜ਼ੀਰੋ ਵੀ ਪਚਾਨਵੇਂ ਦਾ ਪਿਆ।
ਅੱਛਾ, ਇਹ ਗੱਲ ਨਾਲ ਨਾ ਇੱਕ ਗੱਲ ਹੋਰ ਆ, ਦੇਖੋ ਨਾ ਤਾਂ ਇਹਦੇ 'ਚ ਕੋਈ ਭੁਲੇਖਾ ਹੈ,
ਧਰੋਣ ਦਾ ਜੀ।
ਪਤਰੀ ਬਹੁਤ
ਹਾਂ ਜੀ ਹਾਂ,
ਬੰਦਾ ਭੁਲੇਖਾ ਵੀ ਨਹੀਂ ਖਾ ਸਕਦਾ
ਹਾਂਜੀ।
ਬਿਲਕੁਲ ਬਿਲਕੁਲ ਜੀ।
ਹੈ ਨਾ। ਕੱਲ੍ਹ ਨੂੰ ਇਹ ਨਹੀਂ ਕਹਿ ਸਕਦਾ ਵੀ ਆਹ ਭਰਿਆ ਸੀ, ਪਤਾ ਨਹੀਂ ਆਹ ਭਰਿਆ ਸੀ।
ਤਾਂ ਕਾਲਾ
ਬਸ।
ਰੱਖਣਾ ਚਾਹੀਦਾ ਜੀ।
ਰੱਖਣਾ ਚਾਹੀਦਾ। ਇਹਦੇ ਲਈ ਇੱਕ ਰਿਕਾਰਡ ਹੋਰ ਵੀ ਚਾਹੀਦਾ ਕਿ ਤੁਸੀਂ ਆਪਦਾ ਕੋਈ ਰਜਿਸਟਰ ਵਗੈਰਾ ਲਾ ਲਓ,
ਤੇ ਪਜਾਮਿਆਂ ਦਾ ਪੱਕਾ ਨਹੀਂ ਮਿਲਦਾ ਹੀ ਹੈ।
ਹਾਂਜੀ, ਲੈ ਬਾਈ ਜੀ।
ਲਾਇਆ ਹੋਇਆ ਨਾ?
ਹਾਂਜੀ।
ਹਾਂ, ਉਹ ਉਹ ਮੇਨ ਰਿਕਾਰਡ ਆ।
ਆਹ ਦੋ ਰਤਨ ਦੇ ਭਰੇ ਸੀ, ਉਹ ਗੱਬਣਾ ਮੱਝ ਉਹ ਪਈ।
ਇੱਕ ਆਹ ਖੁਰਲੀ ਬਾਈ ਕਿੰਨੀ ਕੁ ਉੱਚੀ ਨੀਵੀਂ ਆ ਇਹ?
ਇਹਦਾ ਨਹੀਂ ਕੁਛ ਪੈਂਦਾ।
ਹੈ ਹੈਗੀ ਆ ਦੋ ਫੁੱਟ ਹੈ ਨਾ?
ਢਾਈ ਢਾਈ ਫੁੱਟ ਹੋਣੀ, ਢਾਈ ਫੁੱਟ ਹੋਣੀ ਹੈ।
ਢਾਈ ਫੁੱਟ।
ਢਾਈ ਫੁੱਟ ਆ।
ਹਾਂਜੀ।
ਹੁਣ ਤੈਨੂੰ ਇਹਦਾ ਵੀ ਇੱਕ ਫਾਰਮੂਲਾ ਦੱਸ ਦਿਆਂ। ਅਸੀਂ ਪਿੱਛੇ ਜਿਹੇ ਇੱਕ ਵੀਡੀਓ ਪਾਤੀ, ਉਹਦੇ 'ਚ ਬੜਾ ਚਲੋ ਵਧੀਆ ਲੋਕਾਂ ਦੇ ਨੈਗੇਟਿਵ ਪੋਜ਼ੀਟਿਵ ਸਾਰੇ ਕਮੈਂਟ ਆਉਂਦੇ ਹੁੰਦੇ ਨੇ, ਉਹ 'ਚ ਕੋਈ ਮਾੜੀ ਗੱਲ ਨਹੀਂ।
ਹਾਂਜੀ।
ਇਹਦੀ ਹਾਈਟ ਨਾ ਘੱਟ ਚਾਹੀਦੀ ਹੈ ਖੁਰਲੀ ਦੀ।
ਠੀਕ ਹੈ ਜੀ।
ਉਹਦਾ ਕਾਰਨ ਇਹ ਹੈ ਵੀ ਜਿਹੜਾ ਪਸ਼ੂ ਖਾਂਦਾ ਨਾ,
ਜਿਹੜੇ ਨਾਲ ਦਾ ਕਾਰਡ ਹੋਇਆ ਸਾਈਡ ਦੇ ਸੀ,
ਹਾਂਜੀ।
ਕਿਉਂਕਿ ਕੁਦਰਤੀ ਜਾਨਵਰ ਨੇ ਹਨਾ,
ਇਹ ਸਾਰੇ ਐਚ ਐਲ ਤੋਂ ਖਰੀਦੇ ਹੋਏ।
ਹਾਂਜੀ।
ਚਰਨ ਵਾਲੇ ਜਾਨਵਰ ਨੇ, ਇਹ ਜ਼ਮੀਨ 'ਤੇ ਚਰਦੇ ਨੇ ਤੇ
ਹਾਂਜੀ।
ਇਹ ਰੀਜਨਲ ਰੀਜਨਲ ਸੀਮਾ
ਉਨਾ ਹੀ ਜ਼ਿਆਦਾ ਹਜਮ ਹੋਊਗਾ, ਕਿਉਂਕਿ ਜਿਹੜੀ ਮੂੰਹ ਦੀ ਲਾਰ ਹੈ
ਠੀਕ ਹੈ ਜੀ।
ਹਾਂ, ਇੱਕ ਰੀਜਨਲ ਦਾ ਬਹੁਤ
ਉਹ ਜ਼ਿਆਦਾ ਅੰਦਰ ਜਾਊਗੀ
ਠੀਕ ਹੈ ਜੀ।
ਬੜਾ ਉਹ ਆ।
ਹੈ ਨਾ। ਇਸ ਕਰਕੇ ਜਿਹੜੀ ਵੀ ਖੁਰਲੀ ਬਣਾਵੇਂਗਾ ਬਾਹਲੀ ਉੱਚੀ ਨਹੀਂ ਬਣਾਉਣੀ, ਮਤਲਬ ਉਹਨੂੰ ਨੀਵੀਂ ਰੱਖਣਾ।
ਠੀਕ ਹੈ ਜੀ।
ਤੇ ਜੇ ਨੀਵੀਂ ਦੇ ਵਿੱਚ ਵੜਦਾ ਪਸ਼ੂ ਕੋਈ, ਤੇ ਉਹਦੇ ਲਈ ਪਾਈਪ ਲਾ ਦਿਓ ਉੱਪਰ। ਆਹ ਦੇਖੋ, ਮੈਂ ਤੁਹਾਨੂੰ ਵੀਡੀਓ 'ਚ ਇਸ ਵਾਰ ਦਿਖਾਈ ਦੇਵਾਂ ਕਿ ਜੇ ਇੱਥੋਂ ਆਪਣਾ ਕੋਈ ਵੀ ਦਿੱਕਤ ਆਉਂਦੀ ਪਸ਼ੂ ਵਿੱਚ ਵੜਦਾ, ਤਾਂ ਇਸ ਜਗ੍ਹਾ ਦੇ ਉੱਪਰ ਨਾ ਆਪਾਂ ਪਾਈਪ ਲਾ ਦਈਏ ਉੱਪਰ,
ਫਿਰ ਬਾਕੀ ਫਿਰ ਓਰੀਜਨਲ ਕਿ ਘੱਟ ਲਾਗਤ ਆ ਸੀਮਨ ਕੀ ਓਰੀਜਨਲ ਓਰੀਜਨਲ ਸੀਮਨ ਦੁੱਧ ਲੱਗ ਰਿਹਾ ਬਾਈ, ਰਿਜ਼ਲਟ ਆਏਗਾ ਹੀ ਆਏਗਾ।
ਹਾਂਜੀ।
ਇੱਥੇ ਪਾਈਪ ਲਾ ਕੇ ਤੇ ਆਹ ਦੇਖਾ ਪਾਈਪ ਵਿੱਚ ਹੀ ਪਿਆ, ਸਪੋਜ਼ ਕਰੋ ਆਹ ਦੇਖੋ, ਤੇ ਆਹ ਪਾਈਪ ਇੱਥੇ ਆ ਜਾਊਗਾ ਤਾਂ ਮਤਲਬ ਕੋਈ ਦਿੱਕਤ ਨਹੀਂ ਆਉਣੀ ਹੈ ਨਾ।
ਹਾਂਜੀ। ਹਾਂਜੀ।
ਦੇਖੋ ਪ੍ਰੋਸੀਜਰ ਕਿਆ ਬਣਾਈ ਘੋੜਾ।
ਤੋ ਬਹੁਤ ਧੰਨਵਾਦ ਵੀਰੇ, ਬਹੁਤ ਸ਼ੌਂਕ ਹੈ ਤੇਰਾ, ਵਧੀਆ ਲੱਗਿਆ ਰਿਹਾ ਕੰਮ ਨੂੰ ਹਨਾ।
ਠੀਕ ਹੈ ਸਰ।
ਬਸ ਸੀਮਨ ਸਿਲੈਕਟਡ ਤੇ ਆਹ ਜਿਹੜੀਆਂ ਕਮੀਆਂ ਨੇ ਇਹਨਾਂ ਨੂੰ ਦੂਰ ਕਰ ਲਾ।
ਠੀਕ ਹੈ ਜੀ।
ਕਿਉਂ ਡਾਕਟਰ?
ਹਾਂ ਜੀ ਹਾਂ, ਬਿਲਕੁਲ।
ਹੁਣ ਤੂੰ ਵੀ ਦੱਸ ਦਿਆ ਕਰ ਵੀ ਕਿਹ 'ਚ ਮਿਨਰਲ ਦੀ ਕੋਈ ਕਮੀ ਹੈ ਜਾਂ ਕੀ ਹੈ।
ਬਿਲਕੁਲ।
ਹਰਾ ਦਾ ਚੱਲ ਵੱਧ ਪਾਉਂਦਾ, ਹਰਾ ਵੈਸੇ ਵੀ ਦੇਖ ਕੇ ਪਾਇਆ ਕਰ, ਜ਼ਿਆਦਾ ਹਰਾ ਵੀ ਨਹੀਂ ਠੀਕ ਰਹਿੰਦਾ ਹਨਾ।
ਹਾਂਜੀ, ਠੀਕ ਹੈ ਜੀ।
ਜਦੋਂ ਆਪਾਂ ਫੀਡ ਫੂਡ ਤਿਆਰ ਕਰਾਵਾਂਗੇ, ਉਹਦੇ ਚ ਮਿਨਰਲ ਵਧੀਆ ਐਡ ਕਰਾ ਕੇ, ਹਾਂ, ਫੇਰ ਇਹਨੂੰ ਕਾਲੀਆਂ ਕਰਾਂਗੇ ਦੁਬਾਰਾ।
ਮਿਨਰਲ ਐਡ ਕਰਾ ਕੇ ਹਾਂ ਹੋ ਜਾਣਗੀਆਂ ਕਾਲੀਆਂ ਤਾਂ।
ਹਾਂ ਜੀ, ਹਾਂ।
ਚਲੋ ਐਂ ਵੀ ਇਹ ਭੂਰੀਆਂ ਭੂਰੀਆਂ ਜਾਂ ਹੋਰ ਤਰੀਕੇ ਦੀਆਂ ਲੱਗਦੀਆਂ ਨੇ, ਜਦ ਕਿ ਇੱਕ ਅੱਧਾ ਸੀਮਨ ਤਾਂ ਆਪਾਂ ਮੰਨ ਲਿਆ,
ਰੋਸਾ ਪਾਣਾ ਜੀ।
ਆਹ
ਮੰਨ ਲਿਆ, ਹਾਂ।
ਇਹ ਤਾਂ ਸਾਰੀਆਂ ਮਾਵਾਂ ਤੋਂ ਅਲੱਗ-ਅਲੱਗ ਨੇ ਹਨਾ।
ਹਾਂ,
ਸਟਾਰਟਿੰਗ ਹੋ ਜੂਗੀ, ਬਾਲ ਬਾਲ ਲੈਂਗੋ, ਚਮੜੀ ਕਾਲੀ ਆ ਨੀਚੋਂ।
ਬਾਲ, ਹਾਂ ਜੀ।
ਹਾਂ, ਕੁਛ ਹੁਣ ਮੌਸਮ ਦਾ ਵੀ ਫਰਕ ਪੈ ਗਿਆ, ਪਹਿਲਾਂ ਸਰਦੀ ਚ ਅੰਦਰ ਰਹੀਆਂ ਹਨਾ।
ਹਾਂ, ਪੱਗੇ ਕਰਕੇ ਘਾਟ ਹੈਗੀ ਹੈ।
ਹੁਣ ਆਹ ਪਸੀਨਾ ਚਾਰੇ ਕੱਟੀਆਂ ਨੂੰ ਪੈਣਾ।
ਹੂੰ।
ਹਾਂ, ਚਲੋ ਬਹੁਤ ਧੰਨਵਾਦ ਜੀ।